अंदर बहुत सारे पंजाब पक्षी फैसले ले गए काफ़ी अरसे तो लंबी पेंडिंग पे जोड़े फैसले अजो ले ले गए ने गे सब तो पी काफ़ी अरसेदा पेंडिंग पयासीगा कि जोड़ा सा मैडल टीचिंग फैकल्टी का स्टाफ आंजा के अंदर मैडिकल टीचिंग फैकल्टी का जोड़ा स्टाफ आ जोड़े प्रोफेसर साहबान ने मैडिकल कॉलेजों के अंदर ਜਿਹੜੇ ਸਾਡੇ ਐਮਬੀਬੀਐਸ ਦੇ ਬੱਚਿਆਂ ਨੂੰ ਜਿਹੜੇ ਸਾਡੇ ਐਮਡੀ ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇਗੇ ਉਹਨਾਂ ਦੀ ਉਮਰ ਜਿਹੜੀ ਆ ਉਹਨਾਂ ਦੀ ਰਿਟਾਇਰਮੈਂਟ ਏ ਜਿਹੜੀ ਆ ਉਹ 65 ਸੀਗੀ ਯਾਨੀ ਕਿ ਮੈਡੀਕਲ ਦੇ ਪ੍ਰੋਫੈਸਰ ਸਾਹਿਬਾਨ ਦੀ ਏਜ ਜਿਹੜੀ ਆ ਉਹ 68 ਸਾਲ ਸੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਹੀ ਅਹਿਮ ਫੈਸਲਾ ਲਿਆ ਹੈ ਅੱਜ ਅੱਜ ਉਹਨਾਂ ਦੀ ਉਮਰ ਜਿਹੜੀ ਆ ਵਧਾ ਕੇ 65 ਸਾਲ ਕੀਤੀ ਗਈ ਹੈ ਅੱਜ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਸਹਿਬਾਨ ਹੋਣਗੇ ਉਹਨਾਂ ਦੀ ਏਜ ਜਿਹੜੀ ਆ 65 ਤੋਂ ਵਧਾ ਕੇ 65 ਇਅਰ ਯਾਨੀ ਕਿ 3 ਸਾਲ ਦਾ ਉਹਨਾਂ ਨੂੰ ਵਾਅਦਾ ਦਿੱਤਾ ਗਿਆਗਾ ਸੋ ਇਹਦੇ ਨਾਲ ਮੈਂ ਸਮਝਦਾ ਸਾਡੇ ਮੈਡੀਕਲ ਸਟਾਫ ਦੇ ਅੰਦਰ ਜਿਹੜੇ ਪੋਸਟਾਂ ਦੀ ਘਾਟ ਸੀ ਉਹ ਵੀ ਪੂਰੀ ਹੋਊਗੀ ਕਿਉਂਕਿ ਹੁਣ ਲਗਭਗ ਕਾਫੀ ਪੋਸਟਾਂ ਖਾਲੀ ਪਈਆਂ ਸੀਗੀਆਂ ਔਰ ਆਉਣ ਵਾਲੇ 3 ਸਾਲਾਂ ਚ ਲਗਭਗ 41 ਮੈਡੀਕਲ ਅਧਿਆਪਕ ਜਿਹੜੇ ਰਿਟਾਇਰਮੈਂਟ ਹੋਣ ਜਾ ਰਹੇ ਸੀਗੇ ਸੋ ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਫਾਇਦਾ ਮਿਲੂਗਾ ਕਿਉਂਕਿ ਉਹਨਾਂ ਪ੍ਰੋਫੈਸਰ ਸਹਿਬਾਨ ਕੋਲੇ ਬਹੁਤ ਲੰਮਾ ਐਕਸਪੀਰੀਅੰਸ ਹੁੰਦਾਗਾ ਟੀਚਿੰਗ ਦਾ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਜਿਹੜਾ ਉਹਨਾਂ ਪ੍ਰੋਫੈਸਰ ਸਹਿਬਾਨ ਦੇ ਕੋਲੇ ਹੁੰਦਾਗਾ ਸੋ ਅਸੀਂ ਉਹਦਾ ਬਹੁਤ ਲਾਭ ਲਵਾਂਗੇ ਪੰਜਾਬ ਦੇ ਸਟੂਡੈਂਟ ਐਮਬੀਬੀਐਸ ਦੇ ਸਟੂਡੈਂਟ ਐਮਡੀ ਦੇ ਸਟੂਡੈਂਟ ਜਿਹੜੇ ਨੇਗੇ ਉਹ ਵੱਡਾ ਲਾਭ ਲੈਣਗੇ ਸੋ ਮੈਡੀਕਲ ਪ੍ਰੋਫੈਸਰਾਂ ਦੀ ਜਿਹੜੀ ਏਜ ਆ ਹੁਣ 62 ਸਾਲ ਤੋਂ ਵਧਾ ਕੇ 65 ਸਾਲ ਜਿਹੜੀ ਆ ਉਹ ਕਰ ਦਿੱਤੀ ਗਈ ਆ ਇਸ ਤੋਂ ਬਿਨਾ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਜਿਹੜੇ ਮੈਡੀਕਲ ਅਫੀਸਰ ਸੀਗੇ ਜਿਹੜੇ ਸਪੈਸ਼ਲਿਸਟ ਡਾਕਟਰ ਸੀਗੇ ਸਪੈਸ਼ਲਿਸਟ ਡਾਕਟਰ ਜਿਹੜੀ ਉਹਨਾਂ ਦੀ ਉਮਰ ਜਿਹੜੀ ਆ ਪਹਿਲਾਂ 58 ਸਾਲ ਦੀ ਸੀਗੀ ਸਪੈਸ਼ਲਿਸਟ ਡਾਕਟਰ ਜਿਹੜੇ ਨੇ 58 ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦੇ ਸੀਗੇ ਉਹਨਾਂ ਦੀ ਜਿਹੜੀ ਆ ਉਮਰ ਉਹਨਾਂ ਨੂੰ ਰੀਇੰਪਲਾਈਮੈਂਟ ਦਿੱਤੀ ਜਾਊਗੀ ਉਹਨਾਂ ਦੀ ਉਮਰ ਜਿਹੜੀ ਆ ਉਹ ਵੀ 65 ਸਾਲ ਤੱਕ ਕਰ ਦਿੱਤੀ ਗਈ ਆ ਪਰ ਲੇਕਿਨ ਇਹ ਜਿਹੜੀ 58 ਤੋਂ ਬਾਅਦ ਉਹਦੀ ਅਪਾਇੰਟਮੈਂਟ ਹੋਊਗੀ ਉਹ ਕੰਟਰੈਕਚੁਅਲ ਅਪਾਇੰਟਮੈਂਟ ਹੋਊਗੀ ਉਹਨਾਂ ਨੂੰ ਲਾਸਟ ਪੇ ਡਰਾਂ ਦਾ ਜਿਹੜਾ ਫਾਰਮੂਲਾ ਹੁੰਦਾਗਾ ਉਹਦੇ ਤਹਿਤ ਪੇ ਮਿਲੂਗੀ ਸੋ ਮੈਡੀਕਲ ਸਪੈਸ਼ਲਿਸਟ ਦੀ ਟਿਕਾੜਸੀ ਉਹਨੇ ਪੂਰਾ ਕੀਤਾ ਜਾਊਗਾ ਔਰ ਉਹਨਾਂ ਦੀ ਉਮਰ ਜਿਹੜੀ ਆ 58 ਤੋਂ ਵਧਾ ਕੇ 65 ਸਾਲ ਕਰ ਦਿੱਤੀ ਗਈ ਆ ਸੋ ਮੈਂ ਸਮਝਦਾ ਐਜੂਕੇਸ਼ਨ ਸਿਹਤ ਦੇ ਖੇਤਰ ਦੇ ਅੰਦਰ ਸੇਸ ਬਮਾ ਦੇ ਖੇਤਰ ਦੇ ਅੰਦਰ ਸਾਨੂੰ ਇਹਦਾ ਬਹੁਤ ਵੱਡਾ ਲਾਭ ਜਿਹੜਾ ਉਹ ਮਿਲੂਗਾ ਕਿਉਂਕਿ 58 ਸਾਲ ਤੱਕ ਪਹੁੰਚਦਾ ਪਹੁੰਚਦਾਕ ਡਾਕਟਰ ਜਿਹੜਾ ਉਹਦੇ ਕੋਲ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਹੋ ਜਾਂਦਾਗਾ ਉਹ ਸਖਸਪੀਰੀਅੰਸ ਨੂੰ ਅਸੀਂ ਹੋਰ ਵੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਵਰਤਾਂਗੇ ਸੋ ਇਹ ਦੋ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਪੰਜਾਬ ਦੇ ਜਿਹੜਾ ਸਾਡਾ ਮੈਡੀਕਲ ਡਿਪਾਰਟਮੈਂਟ ਆ ਉਹਦੇ ਖੇਤਰ ਦੇ ਅੰਦਰ ਹੋਏ ਨੇਗੇ ਸੋ ਤੀਸਰਾ ਅਹਿਮ ਫੈਸਲਾ ਹੋਇਆਗਾ ਕਿ ਪੰਜਾਬ ਦੇ ਅੰਦਰ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਜਿਹੜੇ ਜ਼ਿਲ੍ਹਿਆਂ ਦੇ ਬਲਾਕ ਸੀਗੇ ਜਿਹੜੇ ਬਲਾਕ ਸੀਗੇ ਉਹਨਾਂ ਨੂੰ ਤਰਕਸੰਗਤ ਬਣਾਉਣ ਦੇ ਲਈ ਉਹਨਾਂ ਨੂੰ ਰੀਆਰਗੇਨਾਈਜ਼ ਕਰਨ ਦੇ ਲਈ ਉਹਨਾਂ ਦੇ ਅੰਦਰ ਰੈਸ਼ਨਲਾਈਜੇਸ਼ਨ ਲੈ ਕੇ ਆਉਣ ਲਈ ਕਈ ਜਗ੍ਹਾ ਤੇ ਹੋਇਆਗਾ ਜਿਵੇਂ ਆਪਣੇ ਦਾ ਸਰੂਰ ਦੀ ਗੱਲ ਕਰਾਂ ਦਿੜਬਾ ਦਾ ਇੱਕ ਬਲਾਕ ਆ ਦਿੜਬਾ ਜਿਹੜਾ ਤਿੰਨ ਹਲਕੇ ਚ ਪੈਂਦਾਗਾ ਇੱਕ ਬਲਾਕ ਸਨਾਮ ਚ ਪੈਂਦਾਗਾ ਇੱਕ ਲੈਰਜ ਪੈਂਦਾਗਾ ਇੱਕ ਦਿੜਬੇ ਦਾ ਬਲਾਕ ਆ ਕੋਈ ਪਿੰਡ ਐਸਡੀਐਮ ਉਹਨਾਂ ਨੂੰ ਦਿੜਬਾ ਲੱਗਦਾਗਾ ਪਰਨੇ ਕਿ ਕਿਤੇ ਦੂਜਾ ਹਲਕੇ ਦਾ ਲੱਗਦਾਗਾ ਸੋ ਬਹੁਤ ਵੱਡੀ ਇਹ ਪ੍ਰੋਬਲਮ ਸੀਗੀ ਸੋ ਇਹ ਪ੍ਰੋਬਲਮ ਨੂੰ ਹੱਲ ਕਰਦੇ ਹੋਏ ਦੁਬਾਰਾ ਜਿਹੜਾ ਅਸੀਂ ਸਾਰੇ ਰੈਸ਼ਲਾਈਜ਼ੇਸ਼ਨ ਕਰਾ ਕੇ ਡਿਪਾਰਟਮੈਂਟ ਦੀ ਬਲਾਕ ਜਿਹੜੇ ਨੇਗੇ ਉਹ ਦੁਬਾਰਾ ਨੂੰ ਤਰਕਸੰਗਤ ਬਣਾਇਆ ਜਾਊਗਾ ਤਾਂ ਕਿ ਜਿਹੜੀ ਗਰਾਊਂਡ ਲੈਵਲ ਤੇ ਪ੍ਰੋਬਲਮ ਆਉਦੀ ਹੈ ਉਹਦਾ ਹੱਲ ਹੋ ਸਕੇ ਸੋ ਬਹੁਤ ਸਾਰੇ ਪਿੰਡ ਕਿਸੇ ਹੋਰ ਬਲਾਕ ਨਾਲ ਜੁੜੇ ਹੋਏ ਸੀ ਪਵਾਨੀਗੜ ਦੇ ਕਾਫੀ ਸਾਰੇ ਪਿੰਡ ਜਿਹੜੇ ਦੇਗੇ ਉਹ ਉਸ ਨਾਮ ਨਾਲ ਜੁੜੇ ਹੋਏ ਸੀ ਜਦ ਕਿ ਉਹਨਾਂ ਨੂੰ ਜਿਹੜੇ ਕੋਲ ਪੈਂਦਾਗਾ ਸੰਗਰੂਰ ਪੈਂਦਾਗਾ ਸੋ ਇਹ ਸਮੱਸਿਆ ਜਿਹੜੀ ਗਰਾਊਂਡ ਲੈਵਲ ਤੇ ਆ ਰਹੀ ਸੀਗੀ ਹੁਣ ਉਹ ਧਿਆਨ ਵਿੱਚ ਰੱਖਦੇ ਹੋਏ ਵੱਡਾ ਫੈਸਲਾ ਹੋਇਆਗਾ ਕਿ ਅੱਜ ਤੋਂ ਬਾਅਦ ਸਾਰੇ ਰੀਆਰਗੇਨਾਈਜ਼ੇਸ਼ਨ ਐਂਡ ਰੈਸ਼ਲਾਈਜ਼ੇਸ਼ਨ ਆਫ ਦੀ ਜਿਹ ਪੰਜਾਬ ਚ ਹੋਊਗੀ ਸੋ ਇਹ ਵੀ ਕਹਿਮ ਫੈਸਲਾ ਅਜ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੈਬਨਟ ਦੇ ਅੰਦਰ ਹੋਇਆਗਾ ਇਸ ਤੋਂ ਬਿਨਾ ਪੰਜਾਬ ਦਾ ਇੱਕ ਜਿਹੜੀ OTS ਸਕੀਮ ਸੀ OTS ਸਕੀਮ ਜਿਹੜੀ ਨਗਰ ਸੁਧਾਰ ٹرسٹ ਜਿਹੜੇ ਇੰਪਰੂਵਮੈਂਟ ٹرسٹ ਸੀਗੇ ਜਿਹੜੇ ਇੰਪਰੂਵਮੈਂਟ ٹرسٹ ਸੀ ਪੰਜਾਬ ਦੇ ਅੰਦਰ ਉਹਨਾਂ ਦੇ ਅੰਦਰ ਜਿਹੜੀ OTS ਸਕੀਮ ਲਾਗੂ ਨਹੀਂ ਸੀਗੀ ਹਾਲਾਂਕਿ ਗਮਾਟਾ ਦੇ ਅੰਦਰ ਗਲਾਡਾ ਦੇ ਅੰਦਰ ਜਿਹੜੀ ਲਾਸਟ ਕੈਬਨਿਟ ਹੋਈ ਸੀ ਉਹਦੇ ਅੰਦਰ ਅਸੀਂ ਓਟੀਆ ਸਕੀਮ ਲੈ ਕੇ ਆਏ ਸੀਗੇ ਸੋ ਇਹ ਡਿਪਾਰਟਮੈਂਟ ਦੇ ਅੰਦਰ ਖਾਸ ਕਰਕੇ ਜਿਹੜੇ ਪੰਜਾਬ ਦੇ ਇੰਪਰੂਵਮੈਂਟ ਟਰੱਸ ਸੀਗੇ ਜਿਹੜੇ ਨਗਰ ਸੁਧਾਰ ਟਰੱਸ ਸੀ ਉਹ ਰਹਿ ਗਏ ਸੀ ਅੱਜ ਉਹਨਾਂ ਨੂੰ ਜਿਹੜੀ ਆ ਦੁਬਾਰਾ ਪਰਵਾਰਗੀ ਦਿੱਤੀ ਗਈ ਆ ਉਹਨਾਂ ਦਾ ਪੀਨਲ ਇੰਟਰਸਟ ਜਿਹੜਾਗਾ ਜਿਹੜਾ ਪੀਨਲ ਇੰਟਰਸਟ ਆ ਉਹ ਮਾਫ ਕੀਤਾ ਗਿਆ ਇਸੇ ਤਰ੍ਹਾਂ ਨੌਨ ਕੰਸਟ੍ਰਕਸ਼ਨ ਫੀਸ ਜਿਹੜੀ ਆ ਉਹਦੇ ਅੰਦਰ ਵੀ ਜਿਹੜੀਆਂ ਪਲੈਂਟੀਆਂ ਲਾ ਕੇ ਜਿੰਨੇ ਪੈਸੇ ਬਣਦੇ ਸੀ ਉਹਦੇ ਅੰਦਰ ਵੀ 50% ਦੀ ਛੋਟ ਦਿੱਤੀ ਗਈ ਆ ਤਾਂ ਕਿ ਜਿਹੜੇ ਪਲਾਟ ਜਿਹੜੇ ਪਲਾਟ ਹੋਲਡਰ ਸੀਗੇ ਉਹ ਕਾਫੀ ਕਿਸੇ ਦੀ ਕਿਸ ਟੁੱਟ ਗਈ ਕਿਸੇ ਰੋ ਟੁੱਟ ਗਈ ਆ ਜਾਂ ਕਿਸੇ ਨੇ ਕੰਸਟਰਕਸ਼ਨ ਫੀਸ ਜਮ੍ਹਾਂ ਨਾ ਕਰੋਂ ਕਰਕੇ ਅੱਧਾ ਘਰ ਬਣਿਆ ਜਾਂ ਨਹੀਂ ਬਣਾ ਸਕਿਆ ਉਹਨਾਂ ਸਾਰਿਆਂ ਨੂੰ ਮੈਂ ਸਮਝਦਾ ਪੰਜਾਬ ਦੇ ਅੰਦਰ ਵੱਡੀ ਰਾਹਤ ਆ ਅੱਜ ਪੰਜਾਬ ਦੇ ਹਰੇਕ ਨਗਰ ਸੁਧਾਰ ਟਰੱਸਟ ਦੇ ਅੰਦਰ ਕਾਫੀ ਸਾਰੇ ਪਲਾਟ ਜਿਹੜੇ ਨੇਗੇ ਉਹ ਪਏ ਸੀਗੇ ਉਹ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਹੋਊਗੀ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਇੱਕ ਫਾਇਦਾ ਉਹ ਉਠਾਉਣਗੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਲੈਂਦੇ ਆ ਕਿ ਪੰਜਾਬ ਦੇ ਅੰਦਰ ਜਿਹੜਾ ਇਕੋ ਇਕੋਸਿਸਟਮ ਜਿਹੜਾ ਜ਼ੋਨ ਸੀਗਾ ਉਹਦੇ ਅੰਦਰ 100 ਮੀਟਰ ਦੀ ਜਿਹੜੀ ਹੱਦ ਸੀ ਇਕੋ ਸੁਵੇਦਨਸੀਲ ਜ਼ੋਨ ਇਕੋ ਸੈਂਸਿਟਿਵ ਜ਼ੋਨ ਜਿਹੜੋ ਆਪਾਂ ਕਹਿ ਰਹੇ ਆ ਇਕੋ ਸੁਵੇਦਨਸੀਲ ਜ਼ੋਨ ਸੀ ਉਹ ਅਸੀਂ ਆਨਰੇਬਲ ਹਾਈ ਸੁਪਰੀਮ ਕੋਰਟ ਦੇ ਅੰਦਰ ਸਬਮਿਟ ਕੀਤਾ ਸੀਗਾ ਸੋ ਆਨਰੇਬਲ ਸੁਪਰੀਮ ਕੋਰਟ ਦੇ ਆਧਾਰ ਦੇ ਉੱਤੇ ਅਸੀਂ ਅੱਜ ਦੁਬਾਰਾ ਇਸ ਨੂੰ ਪੰਜਾਬ ਕੈਬਨਿਟ ਚ ਪਾਸ ਕੀਤਾ ਗਿਆ ਸੋ 100 ਮੀਟਰ ਦਾ ਘੇਰਾ ਇਕੋ ਸੂਵਰਨਿਟੀ ਜ਼ੋਨ ਜਿਹੜਾ ਉਹ ਐਲਾਨਿਆ ਗਿਆਗਾ ਹੁਣ ਇਹ ਕੈਬਨਟ ਦੇ ਪਾਸ ਕੀਤਾ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਮਿਨਿਸਟਰੀ ਆਫ এনवायरमेंटਲ ਆ ਉਹਨੂੰ ਭੇਜਾਂਗੇ ਉਸ ਤੋਂ ਬਾਅਦ ਪਰਿਵਾਰਕੀ ਬਿਲਣ ਦੇ ਬਾਅਦ ਇਹ ਪੰਜਾਬ ਚ ਲਾਗੂ ਹੋਊਗਾ ਇਸ ਤੋਂ ਬਿਨਾ ਜੇ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਸੀ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਇਲੈਕਸ਼ਨ ਲੜ ਰਹੀ ਸੀ ਤਾਂ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਦੋ ਤਸਵੀਰਾਂ ਪੇਸ਼ ਕੀਤੀਆਂ ਸੀ ਦੋ ਥਾਟ ਪੇਸ਼ ਕੀਤੇ ਸਿਗੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਔਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਦਫਤਰ ਚ ਲੱਗੀ ਹੋਈ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਡਿਪਾਰਟਮੈਂਟ ਚ ਲੱਗੀ ਹੋਈ ਆ ਅੱਜ ਪੰਜਾਬ ਦੇ ਅੰਦਰ ਅਸੀਂ ਦੋ ਦੋ ਚੀਜ਼ਾਂ ਨੂੰ ਲੈ ਕੇ ਚੱਲ ਰਹੇ ਆ ਕਿ ਪੰਜਾਬ ਦੇ ਅੰਦਰ ਵਿਸ਼ਟਾਚਾਰ ਦਾ ਖਾਤਮਾ ਹੋਊਗਾ ਔਰ ਦੂਸਰਾ ਜੋ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਸੋਚਾ ਉਹ ਸੀ ਫਲਾਈ ਆਮ ਆਦਮੀ ਪਾਰਟੀ ਨੇ ਬਹੁਤ ਲੰਬਾ عرصਾ ਹੋ ਗਿਆ ਦੇਸ਼ ਆਜ਼ਾਦ ਹੋਇਆ ਨੂੰ 75 ਸਾਲ ਹੋ ਗਏ ਸੀ। ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋਏ ਸੀਗੇ ਪਰ ਲੇਕਿਨ ਜਿਲ੍ਹਿਆਂ ਦੇਸ਼ ਭਰ ਦੀਆਂ ਹਾਈ ਕੋਰਟਾਂ ਨੇ। ਦੇਸ਼ ਭਰ ਦੀਆਂ ਹਾਈ ਕੋਰਟਸ ਦੇ ਅੰਦਰ ਜਿਹੜੀ ਐਡਵੋਕੇਟ ਦੀ ਭਰਤੀ ਹੁੰਦੀ ਆ ਜਿਹੜੀ ਸਰਕਾਰੀ ਵਕੀਲਾਂ ਦੀ ਭਰਤੀ ਹੁੰਦੀ ਆ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਰਿਜ਼ਰਵੇਸ਼ਨ ਨਹੀਂ ਹੈਗੀ। ਪੂਰੇ ਦੇਸ਼ ਭਰ ਦੇ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਦੀ ਰਿਜ਼ਰਵੇਸ਼ਨ ਨਹੀਂ ਹੈਗੀ ਜਦੋਂ ਐਡਵੋਕੇਟ ਐਕਟ 217 ਆਇਆ ਸੀਗਾ। ਜਦੋਂ ਐਡਵੋਕੇਟ ਐਕਟ 217 ਆਇਆ ਸੀਗਾ ਤਾਂ ਉਸ ਸਮੇਂ ਪੰਜਾਬ ਵਿਧਾਨ ਸਭਾ ਚ ਪਹਿਲੀ ਵਾਰ ਚੁਣ ਕੇ ਆਇਆ ਸੀ ਪਹਿਲੀ ਵਾਰ ਚੁਣ ਕੇ ਆਇਆ ਸੀ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀਗਾ ਔਰ ਕਾਂਗਰਸ ਪਾਰਟੀ ਨੇ ਐਡਵੋਕੇਟ ਐਕਟ 217 ਜਦੋਂ ਲੈ ਕੇ ਆਏ ਤਾਂ ਮੈਂ ਉਸੇ ਸਮੇਂ ਮੇਰੀ ਮੈਡਨ ਸਪੀਚ ਸੀ ਪੰਜਾਬ ਵਿਧਾਨ ਸਭਾ ਦੇ ਅੰਦਰ ਮੈਂ ਉਸ ਮੈਡਨ ਸਪੀਚ ਦੇ ਅੰਦਰ ਪਹਿਲੀ ਵਾਰ ਬੋਲਦਿਆਂ ਉਸ ਸਮੇਂ ਦੀ ਸਰਕਾਰ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਇਹਦੇ ਵਿੱਚ ਸੁਧਾਰ ਕਰਕੇ 25% ਰਿਜ਼ਰਵੇਸ਼ਨ ਜਿਹੜੀ ਆ ਉਹ ਐਸਸੀ ਐਸਟੀ ਦੇ ਲਈ ਲਾਗੂ ਕੀਤੀ ਜਾਵੇ ਕਿ ਮੇਰੀ ਡਿਮਾਂਡ ਸੀਗੀ 2017 ਦੇ ਅੰਦਰ ਪਰ ਲੇਕਿਨ ਉਸ ਸਮੇਂ ਕਿਉਂਕਿ ਰਾਜੇ ਰਣਵਾਇਆਂ ਦੀ ਸਰਕਾਰ ਸੀ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਿਹੜੀ ਦੇਸ਼ ਦੇ ਅੰਦਰ ਐਂਟੀ ਦਲਤ ਪਾਰਟੀ ਜਾਣੀ ਜਾਂਦੀ ਆ ਜਿਹੜੀ ਹਮੇਸ਼ਾ ਹੀ ਦਲਤਾਂ ਦੇ ਖਿਲਾਫ ਫੈਸਲੇ ਲੈ ਰਹੀ ਆ ਸੋ ਉਸ ਵੇ ਕੋਈ ਵੀ 5 ਸਾਲ ਸਾਡੀ ਡਿਮਾਂਡ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਚ ਜਦੋਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਲੋਕਾਂ ਨੇ ਦੁਬਾਰਾ ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਪੰਜਾਬ ਦੇ ਅੰਦਰ ਮੌਕਾ ਦਿੱਤਾ ਤਾਂ ਅਸੀਂ ਉਸ ਸਮੇਂ ਵੀ ਇਹ ਪੰਜਾਬ ਦੇ ਲੋਕਾਂ ਨਾਲ ਖਾਸ ਕਰਕੇ ਪੰਜਾਬ ਦੇ ਸ਼ੈਡਿਊਲ ਕਾਸ ਸ਼ੈਡਿਊਲ ਡਰਾਈਵਰਸ ਪੰਜਾਬ ਦੇ ਜਨ ਜਾਤੀ ਅਨੁਸੂਚਿਤ ਜਨ ਜਾਤੀਆਂ ਦੇ ਨਾਲ ਅਸੀਂ ਇੱਕ ਵੱਡਾ ਵਾਦਾ ਕੀਤਾ ਸੀਗਾ ਕਿ ਜਦੋਂ ਅਸੀਂ ਸੱਤਾ ਬਚਾਵਾਂਗੇ ਤਾਂ ਤੁਹਾਡੇ ਬੱਚੇ ਆ ਤੁਹਾਡੇ ਬੱਚਿਆਂ ਨੂੰ ਜਿਹੜਾ ਹਾਈ ਕੋਰਟ ਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੇ ਮੰਗੇ ਕਿਉਂਕਿ ਹਾਈ ਕੋਰਟ ਦਾ ਜੱਜ ਤਾਂ ਬਣੂਗਾ ਆਨਰਬਲ ਸੁਪਰੀਮ ਕੋਰਟ ਦਾ ਜੱਜ ਤਾਂ ਬਣੂਗਾ ਕੋਈ ਐਸਸੀ ਕਮਿਊਨਿਟੀ ਦਾ ਬੰਦਾ ਜੇਕਰ ਪਹਿਲਾਂ ਸਰਕਾਰੀ ਵਕੀਲਾ ਤੇ ਰਿਜ਼ਰਵੇਸ਼ਨ ਹੋਊਗੀ ਪਰ ਲੇਕਿਨ ਅਫਸੋਸ ਦਲਤਾਂ ਦੇ ਨਾਂ ਤੇ 바ਵਾ ਸਾਹਿਬ ਭੀਮਰਾਓ ਮੇੜਕਰ ਜੀ ਦੇ ਨਾਂ ਤੇ 75 ਸਾਲ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਕਿੰਨੇ ਸਾਲ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਵੋਟਾਂ ਲੈਂਦੇ ਰਹੇ ਪਰ ਲੇਕਿਨ ਦਲਤ ਵਰਗ ਦੀ ਬਾਹ ਕਿਸੇ ਨੇ ਨਹੀਂ ਫੜੀ ਕਿਸੇ ਨੇ ਨਹੀਂ ਸੋਚਿਆ ਕਿ ਅਸੀਂ ਦਲਤਾਂ ਦੇ ਪੜੇ ਲਿਖੇ ਬੱਚਿਆਂ ਨੂੰ ਅੱਛੀਆਂ ਪੋਸਟਾਂ ਤੇ ਲਾ ਦਈਏ ਹਾਂ ਰਿਜ਼ਰਵੇਸ਼ਨ ਦਿੰਦੇ ਰਹਿ ਕਿਤੇ 4th ਕਲਾਸ ਕਿਤੇ 3rd ਕਲਾਸ ਪਰ ਲੇਕਿਨ ਕਲਾਸ 1 ਅਫਸਰਾਂ ਦੇ ਅੰਦਰ ਜਿਹੜੀ ਕਿ ਮੈਂ ਸਮਝਦਾ ਕਿ ਦੇਸ਼ ਦੇ ਅੰਦਰ ਜਸਟਿਸ ਦੇ ਅੰਦਰ ਇੱਕ ਰਿਜ਼ਰਵੇਸ਼ਨ ਦੇਣ ਦੀ ਗੱਲ ਸੀ ਉਹ ਬਿਲਕੁਲ ਇਹਨਾਂ ਨੇ ਕਦੇ ਪ੍ਰਵਾਨ ਨਹੀਂ ਕੀਤੀ ਸਾਡੀ ਸਰਕਾਰ ਆਈ 2022 ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਰੰਤ ਆਰਡਰ ਦਿੱਤਾ ਕਿ ਜਿੱਥੇ ਸਰਕਾਰੀ ਵਕੀਲ ਵਕੀਲਾਂ ਦੀਆਂ ਅਸਾਮੀਆਂ ਨੇਗੀਆਂ ਖਾਸ ਕਰਕੇ ਹਾਈ ਕੋਰਟ ਦੇ ਅੰਦਰ ਉੱਥੇ ਤੁਰੰਤ ਜਿਹੜੀ ਆ ਪ੍ਰੋਵੀਜ਼ਨ ਕੀਤੀ ਜਾਵੇ ਅਸੀਂ 211 ਦੇ ਉਸ ਜਿਹੜਾ ਐਕਟ ਸੀਗਾ ਉਹਦੇ ਅੰਦਰ ਸੋਧ ਲੈ ਕੇ ਆਂਦੀਆਂ ਔਰ 58 ਪੋਸਟਾਂ ਦਾ 58 ਪੋਸਟਾਂ ਉਸ ਸਮੇਂ ਚਾਹੇ ਉਹ ਸੀਨੀਅਰ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਗੱਲ ਹੋਵੇ ਯਾ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਯਾ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਅਸਿਸਟੈਂਟ ਐਡਵੋਕੇਟ ਜਨਰਲ ਦੀ ਗੱਲ ਹੋਵੇ ਐਡਵੋਕੇਟ ਕਾਉਂਟ ਰਿਕਾਰਡ ਦੀ ਗੱਲ ਹੋਵੇ ਇਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੀ ਪ੍ਰੋਵੀਜ਼ਨ ਜਿਹੜੀ ਆ ਪਹਿਲੀ ਵਾਰ ਇਤਿਹਾਸਿਕ ਤੌਰ ਤੇ ਤੁਸੀਂ ਅਖਤ ਪੜ੍ਹ ਕੇ ਦੇਖ ਲਓ ਕਿ ਇਤਿਹਾਸਿਕ ਤੌਰ ਤੇ ਇੱਕ ਵੱਡਾ ਫੈਸਲਾ ਪੰਜਾਬ ਦੇ ਦਲਤਾਂ ਦੇ ਹੱਕ ਵਿੱਚ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀਆਂ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਅਰਵਿੰਦ ਕੇਜਰੀਵਾੜੀ ਨੇ ਲਿਆ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਉਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਜਿਹੜੀ ਆ 58 ਪੋਸਟਾਂ ਕੀਤੀਆਂ ਪਰ ਲੇਕਿਨ ਕਰਟੇਰੀਆ ਕੀ ਸੀਗਾ ਉਹਦੇ ਅੰਦਰ ਕਰਟੇਰੀਆ ਸੀਗਾ ਕਿ ਸੀਨੀਅਰ ਐਡਵੋਕੇਟ ਜਨਰਲ ਆ ਉਹਦੇ ਲਈ ਇਨਕਮ ਜਿਹੜੀ ਆ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਐਡਵੋਕੇਟ ਜਨਰਲ ਦੇ ਲਈ ਸੀਨੀਅਰ ਐਡਵੋਕੇਟ ਜਨਰਲ ਦੇ ਲਈ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਇਸੇ ਤਰੀਕੇ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਇਆ ਹੋਵੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਇਆ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਇਆ ਅਸਿਸਟੈਂਟ ਐਡਵੋਕੇਟ ਜਨਰਲ ਲਈ 3.5 ਲੱਖ ਰੁਪਇਆ ਐਡਵੋਕੇਟਾਂ ਰਿਕਾਰਡ ਲਈ ਤਾਂ ਉੱਤੋਂ ਲੋਕ ਰੱਖਿਆ ਰਿਸੀ ਕੁਝ ਵੀ ਇਹ ਜਿਹੜੀਆਂ ਸ਼ਰਤਾਂ ਸੀਗੀਆਂ ਇਹ 2017 ਦੇ ਐਕਟ ਵਿੱਚ ਸੀਗੀਆਂ ਜਦੋਂ ਅਸੀਂ ਦੇਖਿਆ ਜਦੋਂ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ 15 ਪੋਸਟਾਂ ਖਾਲੀ ਰਹਿ ਗਈਆਂ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਦੇਖਿਆ ਕਿਉਂ ਖਾਲੀ ਰਹਿਆਂ ਰਹੀਆਂ ਸੋ ਅਸੀਂ ਦੇਖਿਆ ਕਿ ਜਿਹੜਾ ਕਰਟੇਰੀਆ ਜੋ ਇਨਕਮ ਟੈਕਸ ਦਾ ਕਰਟੇਰੀਆ 2017 ਦੇ ਐਕਟ ਕੀਤਾ ਗਿਆ ਸੀਗਾ ਉਹਦੇ ਮੁਤਾਬਕ ਅਲਿਜੀਬਲ ਕੈਂਡੀਡੇਟ ਜਿਹੜੇ ਸੀ ਨਹੀਂ ਮਿਲੇ ਸੋ ਇਹ ਅੱਜ ਬਹੁਤ ਵੱਡਾ ਫੈਸਲਾ ਹੋਇਆਗਾ ਅੱਜ ਇਹ ਵੀ ਇਤਿਹਾਸਿਕ ਫੈਸਲਾਗਾ ਕਿ ਆ ਜਿੰਨੀ ਵੀ ਅਸੀਂ ਇਨਕਮ ਦੀ ਸ਼ਰਤ ਰੱਖੀ ਹੋਈ ਸੀਗੀ ਖਾਸ ਕਰਕੇ ਜਿਹੜੇ ਜਨਰਲ ਵਰਗ ਦੇ ਲਈ ਉਹਦੇ ਵਿੱਚ ਅਸੀਂ ਬਹੁਤ ਵੱਡੀ ਸੋਧ ਕੀਤੀ ਆ ਅੱਜ ਤੋਂ ਬਾਅਦ ਜਿੰਨੇ ਵੀ ਸ਼ੈਡਿਊਲ ਕਾਸ ਸ਼ੈਡਿਊਲ ਟ్రਾਈਬਸ ਦੇ ਕੈਂਡੀਡਟ ਹੋਣਗੇ ਉਹਨਾਂ ਦੀ ਇਨਕਮ ਟੈਕਸ ਜਿਹੜਾ ਉਹ ਅੱਧਾ ਹੋਊਗਾ ਯਾਨੀ 20 ਲੱਖ ਦੀ ਪ੍ਰੋਵੀਜ਼ਨ ਦੇ ਵਿੱਚ 10 ਲੱਖ ਰੁਪਇਆ ਔਰ 15 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 7.5 ਲੱਖ ਰੁਪਇਆ ਔਰ 10 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 5 ਲੱਖ ਰੁਪਇਆ 7 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 3.5 ਲੱਖ ਰੁਪਇਆ ਔਰ 3.5 ਲੱਖ ਦੀ ਪ੍ਰੋਵੀਜ਼ਨ ਚ 1,75,000 ਰੁਪਇਆ ਇਹ ਅਸੀਂ ਅੱਜ ਕਰਟਰੀਰੀਆ 'ਚ ਵੱਡੀ ਛੋਟ ਦਿੱਤੀ ਆ ਤਾਂ ਕਿ ਜਿਹੜੀਆਂ 15 ਪੋਸਟਾਂ ਖਾਲੀ ਲੱਗੀਆਂ ਭਰੀਆਂ ਜਾ ਸਕਣ ਨਹੀਂ ਤਾਂ ਅਸੀਂ ਵੀ ਕਿਉਂਕਿ ਲੋਕਾਂ ਨੂੰ ਥੋੜੀ ਪਤਾ ਸੀਗਾ ਅਸੀਂ ਵੀ ਕੋਈ ਨਾ ਕੋਈ ਲੱਭ ਕੇ ਅਸੀਂ ਵੀ ਨਾ ਰੱਖਦੇ ਪਰ ਲੇਕਿਨ ਮੈਂ ਸਮਝਦਾ ਕਿ ਇਮਾਨਦਾਰ ਸੋਚ ਆ ਅੱਜ ਮੈਂ ਸਲੂਟ ਕਰਦਾ ਸਾਡੇ ਕਾਮਿਕ ਐਂਕਰ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਨਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਇੱਕ ਵਾਰ ਫੇਰ ਪੰਜਾਬ ਦੇ ਦਲਤਾਂ ਦੇ ਪ੍ਰਤੀ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਇੱਕ ਵਾਰ ਜਿਹੜਾ ਦਰ ਦਖਾਇਆਗਾ ਕਿ ਅਸੀਂ ਤੁਹਾਡੀਆਂ ਪੋਸਟਾਂ ਖਾਲੀ ਨਹੀਂ ਡੈਡ ਦੇਵਾਂਗੇ ਨਹੀਂ ਤਾਂ ਬਹੁਤ ਵੱਡਾ ਬੈਕਲੌਗ ਖਾਲੀ ਇਹਦਾ ਸੀਗਾ ਪਰ ਲੇਕਿਨ ਜਦੋਂ ਇਹ ਸਾਡੇ ਧਿਆਨ ਚ ਆਇਆ ਕਿ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਅੱਜ ਕਰਾਈਟਰੀਆ ਜਿਹੜਾ ਉਹ ਅੱਜ ਨੂੰ ਰਿਲੈਕਸ ਕੀਤਾ ਗਿਆ ਕਰਾਈਟਰੀਆ ਘਟਾਇਆ ਗਿਆ ਸੋ ਅੱਜ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਦਲਤ ਵਰਗ ਦੇ ਸਾਰੇ ਐਡਵੋਕੇਟ ਪੰਜਾਬ ਦੇ ਸਾਰੇ ਵਕੀਲ ਜਿਹੜੇ ਅਨਸੂਚਿਤ ਜਾਤੀ ਜਨ ਜਾਤੀਆਂ ਚੋਂ ਆਉਂਦੇ ਨੇਗੇ ਅੱਜ ਉਹ ਵੀ ਐਲੀਜੀਬਲ ਹੋ ਗਏ ਨੇਗੇ ਕਿਉਂਕਿ ਇਹਦਾ ਬਹੁਤ ਘੱਟ ਆਮਦਨ ਹੈ ਕਿ ਇੰਨੀ ਆਮਦਨ ਤਾਂ ਹਰੇਕ ਵੈਸੇਵੇਂ ਐਡਵੋਕੇਟ ਦੀ ਹੁੰਦੀ ਆ ਸੋ ਇਹਦੇ ਵਿੱਚ ਇੱਕ ਵੱਡਾ ਬਦਲਾਅ ਹੋਇਆਗਾ ਸੋ ਮੈਂ ਇੱਕ ਵਾਰ ਫੇਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਮੂਹ ਵਕੀਲਾਂ ਵੱਲੋਂ ਧੰਨਵਾਦ ਕਰਨਾ ਚਾਹਨਾਗਾ ਕਿ ਅੱਜ ਉਹਨਾਂ ਨੇ ਕਰਟੇਰੀਆ ਜਿਹੜਾ ਰਿਲੈਕਸ ਕੀਤਾਗਾ ਹੁਣ ਜਿਹੜੀਆਂ 15 ਪੋਸਟਾਂ ਖਾਲੀ ਪਈਆਂ ਰਹਿ ਗਿਆ ਉਹ ਵੀ ਭਰੀਆਂ ਜਾਣ ਗਿਆ ਕਿਉਂਕਿ ਅੱਜ ਮੈਨੂੰ ਬੇਹਦ ਖੁਸ਼ੀ ਆ ਇਸ ਗੱਲ ਦੀ ਕਿਉਂਕਿ ਏਕਾਦ ਜਿਹੜਾ ਇਹ ਕੰਮ ਔਨ ਵਿਹਾਫ ਆਫ ਐਡਵੋਕੇਟ ਔਨ ਵਿਹਾਫ ਆਫ ਅਨਸੂਚਿਤ ਜਾਤੀ ਜਨਜਾਤੀ ਐਡਵੋਕੇਟ ਇਹਦੀ ਸ਼ੁਰੂਆਤ ਜਿਹੜੀ ਆ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ 2017 ਚ ਮੈਂ ਕੀਤੀ ਸੀਗੀ ਔਰ 22 2022 ਦੇ ਅੰਦਰ ਇਹ ਐਡਵੋਕੇਟ ਜਿਹੜਾ ਕਾਨੂੰਨ ਆ ਉਹਦੇ ਅੰਦਰ ਸੰਸੋਦ ਜਿਹੜੀ ਆ ਉਹ ਸਰਕਾਰ ਵੱਲੋਂ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਅੱਜ ਮੈਨੂੰ ਇਸੇ ਕਰਕੇ ਇਹਦੀ ਖੁਸ਼ੀ ਆ ਕਿ ਮੈਂ ਅੱਜ ਜਿਹੜੀ ਉਹ ਪੋਸਟਾਂ ਖਾਲੀ ਸੀਗੀਆਂ ਉਹਨਾਂ ਨੂੰ ਭਰਨ ਦਾ ਵੀ ਰਾਹ ਜਿਹੜਾ ਅੱਜ ਪੱਧਰਾ ਹੋਇਆਗਾ ਬਹੁਤ ਬਹੁਤ ਧੰਨਵਾਦੀ ਥੈਂਕ ਯੂ